ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕੋਲਕਾਤਾ ਦੀ ਡਾਕਟਰ ਜੀ ਨੂੰ ਬੇਰਹਿਮੀ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ। ਉਹਦੇ ਪਿਤਾ ਨੇ ਖੁਲਾਸਾ ਕੀਤਾ ਕਿ ਉਹਨੇ ਆਪਣੀ ਡਾਇਰੀ ਦੇ ਵਿੱਚ ਲਿਖਿਆ ਸੀ ਕਿ ਉਹ ਸੋਨੇ ਦਾ ਮੈਡਲ ਹਾਸਲ ਕਰਨਾ ਚਾਹੁੰਦੀ ਸੀ। ਸੋ ਉਸ ਡਾਕਟਰ ਦੀ ਲਾਸ਼ ਜਿਹੜੀ ਸੀ, ਉਹ ਅਰਧ ਨਗਨ ਹਾਲਤ ਦੇ ਵਿੱਚ ਮਿਲੀ ਸੀ। ਉਹਦਾ ਇੰਨੀ ਬੇਰਹਿਮੀ ਦੇ ਨਾਲ ਬਲਾਤਕਾਰ ਤੇ ਕਤਲ ਕੀਤਾ ਗਿਆ ਕਿ ਉਹਦੀ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਉਹਦੇ ਮੂੰਹ, ਅੱਖਾਂ ਤੇ ਨਿੱਜੀ ਹਿੱਸਿਆਂ ਦੇ ਵਿੱਚੋਂ ਖੂਨ ਵਗ ਰਿਹਾ ਸੀ ਤੇ ਉਹਦਾ ਪੈਲਵਿਸ ਟੁੱਟਿਆ ਹੋਇਆ ਸੀ, ਜੋ ਇਹ ਸਾਬਤ ਕਰਦਾ ਕਿ ਉਹਦਾ ਬਲਾਤਕਾਰ ਕਿੰਨਾ ਭਿਆਨਕ ਸੀ। ਉਹਨੂੰ ਅੱਠ ਤੋਂ ਦਸ ਮਰਦਾਂ ਨੇ ਬਲਾਤਕਾਰ ਕਰਕੇ ਤੇ ਫਿਰ ਉਹਦਾ ਕਤਲ ਕਰ ਦਿੱਤਾ ਗਿਆ। ਭਾਰਤ ਦੇ ਵਿੱਚ ਹਰ ਰੋਜ਼ ਬਲਾਤਕਾਰ ਸੌ ਤੋਂ ਜ਼ਿਆਦਾ ਮਾਮਲੇ ਦਰਜ ਹੁੰਦੇ ਆ ਤੇ ਜੋ ਦਰਜ ਹੀ ਨਹੀਂ ਹੁੰਦੇ, ਉਹਨਾਂ ਦੀ ਗਿਣਤੀ ਕਿੰਨੀ ਹੋਊਗੀ? ਉੱਤਰ ਪ੍ਰਦੇਸ਼ ਦੇ ਵਿੱਚ ਬਾਈ ਸਾਲ ਦੀ ਕੁੜੀ ਦੇ ਨਾਲ ਪੰਜ ਜਣਿਆਂ ਨੇ ਗੈਂਗ ਰੇਪ ਕੀਤਾ। ਮੁੰਬਈ ਦੇ ਵਿੱਚ ਨੌਵੀਂ ਚ ਪੜ੍ਹਦੇ ਮੁੰਡੇ ਨੇ ਤਿੰਨ ਸਾਲ ਦੀ ਬੱਚੀ ਨੂੰ ਦਰਿੰਦਗੀ ਦਾ ਸ਼ਿਕਾਰ ਬਣਾਇਆ। ਮੁਜ਼ੱਫਰਨਗਰ ਦੇ ਵਿੱਚ ਚੌਦਾਂ ਸਾਲ ਦੀ ਦਲਿਤ ਕੁੜੀ ਨੂੰ ਅਗਵਾ ਕਰਕੇ ਉਹਦਾ ਗੈਂਗ ਰੇਪ ਕੀਤਾ, ਉਹਦੀਆਂ ਛਾਤੀਆਂ ਕੱਟ ਦਿੱਤੀਆਂ ਗਈਆਂ ਤੇ ਪ੍ਰਾਈਵੇਟ ਹਿੱਸਿਆਂ ਦੇ ਵਿੱਚ ਚਾਕੂ ਮਾਰੇ ਗਏ। ਯਾਰ, ਕਿਹੋ ਜਿਹਾ ਦੇਸ਼ ਆ ਇਹ? ਇੱਕ ਪਾਸੇ ਤਾਂ ਅਸੀਂ ਦੇਵੀ ਦੀ ਪੂਜਾ ਕਰਦੇ ਹਾਂ ਤੇ ਦੂਜੇ ਪਾਸੇ ਇਦਾਂ ਦੀ ਹੈਵਾਨੀਅਤ ਰੱਖਦੇ ਹਾਂ। ਮੈਂ ਪੁੱਛਣਾ ਚਾਹਣਾ ਵੀ ਧਰਮ ਦੇ ਰਾਖੇ, ਮੁਲਕ ਦੇ ਠੇਕੇਦਾਰ ਤੇ ਕਾਨੂੰਨ ਦੇ ਪਹਿਰੇਦਾਰ ਸਭ ਚੁੱਪ ਕਿਉਂ ਅਜੇ ਤੱਕ? ਅਜੇ ਤਾਂ ਇਹ ਲੋਕ ਆਪਣੇ ਆਪ ਨੂੰ ਸੱਭਿਅਕ ਅਖਵਾਉਂਦੇ ਆ ਤਾਂ ਆਹ ਹਾਲ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਆਮ ਲੋਕਾਂ ਨੂੰ ਅਜੇ ਵੀ ਲੱਗਦਾ ਨਾ ਕਿ ਇਹ ਅੱਗ ਸਾਡੇ ਘਰਾਂ ਤੱਕ ਨਹੀਂ ਆਉਣੀ, ਤਾਂ ਅਸੀਂ ਸ਼ਾਇਦ ਹਜੇ ਵੀ ਹਨੇਰੇ ਦੇ ਵਿੱਚ ਆ। ਬਿਲਕੁਲ ਇਦਾਂ ਹੀ ਇੱਕ ਵਾਰ ਚੀਨ ਦੀ ਰਾਜਧਾਨੀ ਬੀਜਿੰਗ ਦੇ ਇੱਕ ਮੁਹੱਲੇ ਦੇ ਵਿੱਚ ਇੱਕ ਲੜਕੀ ਦਾ ਬਲਾਤਕਾਰ ਹੋ ਗਿਆ ਤੇ ਜਦੋਂ ਇਹ ਗੱਲ ਉਸ ਸ਼ਹਿਰ ਦੇ ਉਸ ਵਕਤ ਦੇ ਚੇਅਰਮੈਨ ਮਾਓ ਸੇ ਤੁੰਗ ਤੱਕ ਪਹੁੰਚੀ, ਤਾਂ ਉਹ ਪਤਾ ਲੈਣ ਦੇ ਲਈ ਜਦੋਂ ਲੜਕੀ ਦੇ ਘਰ ਪਹੁੰਚਿਆ ਤਾਂ ਪਤਾ ਲੱਗਿਆ ਕਿ ਇਸ ਹਾਦਸਾ ਹੋਏ ਨੂੰ ਕਈ ਦਿਨ ਹੋ ਗਏ। ਤਾਂ ਉਹਨੇ ਲੜਕੀ ਦੇ ਸਿਰ ਤੇ ਹੱਥ ਰੱਖ ਕੇ ਬੜੇ ਪਿਆਰ ਦੇ ਨਾਲ ਪੁੱਛਿਆ ਕਿ ਬੇਟਾ, ਜਦੋਂ ਤੇਰੇ ਨਾਲ ਇਹ ਜ਼ਬਰਦਸਤੀ ਹੁੰਦੀ ਪਈ ਸੀ, ਕੀ ਤੂੰ ਰੌਲਾ ਪਾਇਆ ਸੀ? ਤਾਂ ਲੜਕੀ ਨੇ ਹਾਂ ਦੇ ਵਿੱਚ ਸਿਰ ਹਿਲਾਇਆ। ਤੇ ਉਸਨੇ ਫਿਰ ਪੁੱਛਿਆ ਕਿ ਕੀ ਉਨੀ ਜ਼ੋਰ ਦੀ ਹੁਣ ਰੌਲਾ ਪਾ ਸਕਦੀ ਹੈ? ਤਾਂ ਲੜਕੀ ਨੇ ਫਿਰ ਹਾਂ ਦੇ ਵਿੱਚ ਸਿਰ ਹਿਲਾਇਆ। ਤਾਂ ਉਸ ਮਾਓ ਸੇ ਤੁੰਗ ਨੇ ਪੁਲਿਸ ਦੇ ਸਿਪਾਹੀ ਬੁਲਾ ਕੇ ਮੁਹੱਲੇ ਦੇ ਚਾਰ ਚੁਫੇਰੇ ਅੱਧਾ ਮੀਲ ਦੇ ਦਾਇਰੇ ਵਿੱਚ ਉਹਨਾਂ ਨੂੰ ਖੜਾ ਹੋਣ ਦਾ ਹੁਕਮ ਦਿੱਤਾ ਤੇ ਜਦੋਂ ਸਾਰੇ ਖੜੇ ਹੋ ਗਏ ਤਾਂ ਉਦੋਂ ਲੜਕੀ ਨੂੰ ਓਨੇ ਹੀ ਜ਼ੋਰ ਦੇ ਨਾਲ ਰੌਲਾ ਪਾਉਣ ਦੇ ਲਈ ਕਿਹਾ ਗਿਆ, ਤਾਂ ਜੇ ਜਿੰਨਾ ਉਸਨੇ ਹਾਦਸੇ ਵੇਲੇ ਪਾਇਆ ਸੀ। ਤਾਂ ਲੜਕੀ ਨੇ ਬੜੀ ਜ਼ੋਰ ਦੇ ਨਾਲ ਚੀਕ ਮਾਰੀ। ਤਾਂ ਸਿਪਾਹੀਆਂ ਨੂੰ ਵਾਪਸ ਬੁਲਾ ਕੇ ਹਰ ਕਿਸੇ ਦੇ ਮੁਹੱਲੇ ਦੇ ਜਿੰਨੇ ਵੀ ਉਹ ਮਰਦ ਹੈਗੇ ਸੀ ਉੱਥੇ, ਸਾਰਿਆਂ ਨੂੰ ਇਕੱਠਾ ਕਰ ਲਿਆ ਗਿਆ ਤੇ ਉਹਨਾਂ ਨੂੰ ਇਸ ਆਵਾਜ਼ ਨੂੰ ਸੁਣਨ ਬਾਰੇ ਕਿਹਾ ਗਿਆ। ਤਾਂ ਸਭ ਨੇ ਚੀਕ ਉਸ ਚੀਕ ਨੂੰ ਸੁਣਨ ਦੀ ਹਾਮੀ ਭਰੀ ਕਿ ਹਾਂਜੀ, ਅਸੀਂ ਇਹ ਚੀਕ ਸੁਣੀ ਸੀ। ਤਾਂ ਉਸੇ ਵਕਤ ਉਹਨੇ ਆਪਦੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਬਲਾਤਕਾਰੀਆਂ ਬਾਰੇ ਜੇਕਰ ਇਹ ਦੱਸ ਦਿੰਦੇ ਆ ਤਾਂ ਇਹਨਾਂ ਨੂੰ ਬਖਸ਼ ਦਿੱਤਾ ਜਾਵੇ, ਨਹੀਂ ਤਾਂ ਇਹਨਾਂ ਨੂੰ ਸਭ ਨੂੰ ਗੋਲੀ ਦੇ ਨਾਲ ਉਡਾ ਦਿੱਤਾ ਜਾਵੇ। ਬਸ ਫਿਰ ਕੀ ਸੀ, ਦਸਾਂ ਕੁ ਮਿੰਟਾਂ ਦੇ ਵਿੱਚ ਦੋਸ਼ੀਆਂ ਦੀ ਪਛਾਣ ਹੋ ਗਈ ਤੇ ਉਹਨਾਂ ਨੇ ਮੌਕਿਆਂ ਤੇ ਸਾਰਿਆਂ ਦੇ ਸਾਹਮਣੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਮੁਕਾ ਦਿੱਤਾ ਗਿਆ। ਤਾਂ ਇਹ ਸਾਰੀ ਕਾਰਵਾਈ ਸਿਰਫ ਤਿੰਨ ਕੁ ਘੰਟਿਆਂ ਦੇ ਵਿੱਚ ਪੂਰੀ ਕਰ ਲਈ ਗਈ ਤੇ ਅਗਲੇ ਪੂਰੇ ਪੰਜਾਹ ਸਾਲ ਪੂਰੇ ਬੀਜਿੰਗ ਦੇ ਵਿੱਚ ਕੋਈ ਬਲਾਤਕਾਰ ਨਹੀਂ ਹੋਇਆ। ਸ਼ਾਇਦ ਇਸੇ ਕਰਕੇ ਚੀਨ ਸਾਡੇ ਨਾਲੋਂ ਦੋ ਸਾਲ ਬਾਅਦ ਆਜ਼ਾਦ ਹੋਇਆ ਤੇ ਦੁਨੀਆ ਦੀ ਸੁਪਰ ਪਾਵਰ ਬਣ ਚੁੱਕਿਆ। ਸਾਡੇ ਇੱਥੇ ਜੇ ਤਾਂ ਪੀੜਤ ਲੜਕੀ ਬਚ ਗਈ ਤਾਂ ਨਿਆਂ ਲੈਣ ਦੇ ਲਈ ਬਾਕੀ ਦੀ ਸਾਰੀ ਉਮਰ ਕਚਹਿਰੀਆਂ ਦੇ ਵਿੱਚ ਨਿਕਲ ਜਾਂਦੀ ਹੈ ਤੇ ਜੇ ਬਲਾਤਕਾਰੀਆਂ ਦੁਆਰਾ ਮਾਰ ਦਿੱਤੀ ਗਈ ਤਾਂ ਕੁਝ ਦਿਨ ਅਸੀਂ ਕੈਂਡਲ ਮਾਰਚ ਕੱਢ ਕੇ ਲੋ- ਅਸੀਂ ਲੋਕ ਭੁੱਲ ਜਾਂਦੇ ਹਾਂ। ਥੋੜੇ ਦਿਨਾਂ ਬਾਅਦ ਹੀ ਇੱਕ ਨਵਾਂ ਕਾਂਡ ਹੋ ਜਾਂਦਾ।
ਤਾਂ ਇੱਥੇ ਤਾਂ ਲੋਕ ਬਲਾਤਕਾਰੀਆਂ ਨੂੰ ਵੋਟਾਂ ਪਾ ਕੇ ਆਪਣਾ ਲੀਡਰ ਚੁਣਦੇ ਆ ਤੇ ਬਲਾਤਕਾਰ ਹੋ ਜਾਣ ਤੋਂ ਬਾਅਦ ਉਹਨਾਂ ਦੇ ਬਲਾਤਕਾਰੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਦਰਖਾਸਤਾਂ ਕਰਦੇ ਆ। ਤਾਂ ਮੇਰੇ ਖਿਆਲ ਦੇ ਨਾਲ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ। ਪਹਿਲਾਂ ਤਾਂ ਅਸੀਂ ਕੁੱਖਾਂ ਦੇ ਵਿੱਚ ਮਾਰਦੇ ਰਹੇ ਹਾਂ ਤੇ ਜੇ ਉਹ ਰੀਤ ਹੁਣ ਥੋੜੀ ਜਿਹੀ ਘਟੀ ਆ ਤਾਂ ਹੁਣ ਅਸੀਂ ਇਸ ਸਾਈਡ ਨੂੰ ਹੋ ਗਿਆ। ਤਾਂ ਮੇਰੇ ਖਿਆਲ ਦੇ ਨਾਲ ਸਾਡੇ ਸਮਾਜ ਦੇ ਵਿੱਚ ਜੋ ਇਸ ਤਰ੍ਹਾਂ ਦੇ ਹੈਵਾਨੀਅਤ ਭਰੇ ਲੋਕ ਆ, ਉਹਨਾਂ ਨੂੰ ਗੋਲੀ ਦੇ ਨਾਲ ਉਡਾ ਦੇਣਾ ਚਾਹੀਦਾ, ਉਹਨਾਂ ਨੂੰ ਮੌਤ ਦੀ ਸਜ਼ਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਸੋ ਸਾਰੇ ਇਸ ਚੀਜ਼ ਦੇ ਪ੍ਰਤੀ ਆਵਾਜ਼ ਬੁਲੰਦ ਕਰੀਏ।